ਬਲਕਾਰ ਜੀ, ਇਹ ਵੀਡੀਓ ਵਾਇਰਲ ਨਹੀਂ ਕੀਤੀ? ਭਾਈ ਚੱਲ ਹੀ ਰਿਹਾ ਵਾ। ਇਹ ਕਹਿ ਰਹੇ ਕੀਤੀ ਵਾਇਰਲ?
ਪਤਾ ਨਹੀਂ, ਤੁਹਾਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਕਿਹੜੀ ਗੱਲ ਦਾ।
ਲਗਾਤਾਰ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ।
ਇਲਜ਼ਾਮ ਵੀ ਲੱਗ ਰਹੇ ਨੇ।
ਬਲਕਾਰ ਜੀ, ਇਹ ਵੀਡੀਓ ਵਾਇਰਲ ਨਹੀਂ ਕੀਤੀ? ਭਾਈ ਚੱਲ ਹੀ ਰਿਹਾ ਵਾ। ਇਹ ਕਹਿ ਰਹੇ ਕੀਤੀ ਵਾਇਰਲ?
ਪਤਾ ਨਹੀਂ, ਤੁਹਾਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਕਿਹੜੀ ਗੱਲ ਦਾ।
ਲਗਾਤਾਰ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ।
ਇਲਜ਼ਾਮ ਵੀ ਲੱਗ ਰਹੇ ਨੇ।
ਭਾਜੀ, ਇਹ ਗਲਤ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਵੀ ਤੁਹਾਡੇ ਉੱਤੇ ਇਸ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ।
ਲੀਡਰ ਸਾਹਿਬ ਦੀ ਸ਼ਾਨ ਦੇ ਖਿਲਾਫ ਗਲਤ ਗੱਲਾਂ ਪੁੱਛਣ ਦਾ ਹੋਰ ਕੀ ਹੈ? ਗੱਲਾਂ ਪੁੱਛਣ ਵਾਲੀਆਂ ਗਲਤ ਬੋਲਦੇ ਤੁਸੀਂ। ਜਿਹੜੇ ਵਾਇਰਲ ਕੀਤੀ ਉਹਨੂੰ ਜਾ ਕੇ
ਲਾਈ ਇਹਨਾਂ ਨੇ ਚਵਲਾਂ ਜਿਹੀਆਂ ਨੇ।
ਤੇ ਜਿਨ੍ਹਾਂ ਦੀ ਵਾਇਰਲ ਹੋਈ ਉਹਨਾਂ ਨੂੰ ਵੀ ਤਾਂ ਪੁੱਛਣਾ ਹੀ ਹੈ।
ਛੱਡੋ ਸਾਰੀ ਗੱਲ।
ਜੇ ਬੋਲਣਾ ਵੀ ਹੈ
ਜੋ ਬੋਲਣਾ ਕਲੀਅਰ ਬੋਲ ਦੋ, ਕਲੀਅਰ ਬੋਲ ਦੋ ਜੋ ਵੀ ਹੈ।
ਜਿਸ ਜੋ ਤੁਸੀਂ ਸਾਨੂੰ ਮੈਨੂੰ ਕੁਐਸਚਨ ਕਰ।
ਭਾਜੀ, ਹੱਥ ਪਿੱਛੇ ਕਰ।
ਸਾਈਡ ਹੋ ਜਾਓ।
I have no comments and not in my knowledge. Thank
ਨਹੀਂ, ਤੁਹਾਡੇ ਬੰਦੇ ਕਹਿ ਰਹੇ ਫੇਕ ਵੀਡੀਓ ਹੈ।
ਮੈਨੂੰ ਬੜਾ ਦੁੱਖ ਹੈ। ਮੈਂ ਇਹ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ, ਲੇਕਿਨ ਤੁਸੀਂ ਪੁੱਛਿਆ ਤਾਂ ਮੈਂ ਅੰਦਰ ਤੋਂ ਮੇਰਾ ਹਿਰਦਾ ਬਲੁੰਦਰਿਆ ਹੋਇਆ। ਮੈਂ ਇਹ ਤਾਂ ਲੋਕਾਂ ਨੂੰ ਕਿਹਾ ਸੀ ਇਹ ਤੁਹਾਨੂੰ ਠੱਗਣਗੇ, ਇਹ ਕਾਲੇ ਅੰਗਰੇਜ਼ ਹੈ, ਇਹ ਲੁੱਟਣਗੇ ਤੁਹਾਨੂੰ, ਲੇਕਿਨ ਉਹ ਇੱਥੇ ਤੱਕ ਗਿਰ ਜਾਣਗੇ ਇਹ ਮੈਨੂੰ ਅੱਜ ਤੱਕ ਕਿ ਆਸ ਨਹੀਂ ਸੀ। ਲੇਕਿਨ ਜਿਸ ਤਰੀਕੇ ਦੇ ਨਾਲ ਇੱਕ ਮੈਂ ਪਹਿਲਾਂ ਕਟਾਰੂ ਚੱਕ ਦੀ ਗੱਲ ਆਈ, ਮੈਂ ਕਦੇ ਨਹੀਂ ਬੋਲਿਆ। ਹੁਣ ਆ balkar singh ਦੀ ਆ ਗਈ ਹੈ ਵੀਡੀਓ, ਅਸ਼ਲੀਲ ਵੀਡੀਓ, ਔਰ ਦੇਖ ਕੇ ਰੋਣਾ ਆਉਂਦਾ ਇਹਨਾਂ ਲੋਕਾਂ ਨੂੰ ਕਿ ਯਾਰ ਤੁਸੀਂ ਅਜਿਹੇ ਕੰਮ ਕਰਦੇ ਹੋ, ਤੁਸੀਂ ਅਜਿਹੇ ਲੋਕ ਹੋ, ਤੁਸੀਂ ਦੂਸਰਿਆਂ ਨੂੰ ਝੂਠਾ ਬਦਨਾਮ ਕਰਨਾ ਜਾਣਦੇ ਹੋ, ਤੁਸੀਂ ਆਪ ਕਿਸ ਤਰ੍ਹਾਂ ਕਰਦੇ ਹੋ। ਇਸ ਲਈ ਮੈਂ ਇਸ ਗੱਲ ਦੀ ਪੂਰੀ ਨਿਖੇਧੀ ਕਰਦਾ ਔਰ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ ਕਿ ਤੁਹਾਡੇ ਮੰਤਰੀ ਕਿਆ ਇਸ ਤਰ੍ਹਾਂ ਹੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਦੇ ਰਹਿਣਗੇ? ਕਿਆ ਇਸ ਤਰ੍ਹਾਂ ਦੇ ਕਾਰੇ ਕਰਕੇ ਹੀ ਸਾਡੇ ਹਿਰਦੇ ਬਲੂੰਦਰਦੇ ਰਹਿਣਗੇ? ਤੁਸੀਂ ਕਿਆ ਕਾਰਵਾਈ ਕਰਦੇ ਹੋ ਉਹਨਾਂ ਤੋਂ? ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ।